ਇੱਕ ਸਰਕਾਰ ਪੱਖੀ ਲੋਕਾਂ ਦਾ ਇਹ ਹੈ ਵੀ ਜੇ ਸਰਕਾਰ ਨੇ ਫੈਸਲਾ ਤਾਂ ਵਾਪਸ ਲੈ ਲਿਆ, ਕੀ ਲੋੜ ਹੈ ਹੁਣ ਇਹਨਾਂ ਚੀਜ਼ਾਂ ਦੀ?
ਦੇਖੋ, ਉਹ ਜਿਹੜਾ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦਾ ਸਵਾਲ, ਉਹ ਸੱਚੀ ਵਾਪਸ ਹੋ ਗਿਆ, ਇਹ ਸੱਚ ਆ
ਜੀ। ਜੀ।
ਹਰਿਆਣੇ 'ਚ ਤੁਸੀਂ ਦੇਖ ਹੀ ਰਹੇ ਜੇ, ਰਾਜਸਥਾਨ 'ਚ ਅੱਡ ਜ਼ਮੀਨਾਂ ਖੁੱਸ ਰਹੀਆਂ, ਮੱਧ ਪ੍ਰਦੇਸ਼ 'ਚ ਅੱਡ ਖੁੱਸ ਰਹੀਆਂ ਨੇ।
ਜੀ।
ਤੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜ਼ਮੀਨਾਂ ਤੇ ਜਿਹੜੀ ਕਾਰਪੋਰੇਟ ਦੀ ਅੱਖ ਆ, ਜਿਹੜਾ ਉਹਦਾ ਏਜੰਡਾ ਵਾ, ਇਹ ਜ਼ਮੀਨਾਂ ਆਪਣੇ ਕਬਜ਼ੇ 'ਚ ਲੈਣੀਆਂ।
ਜੀ। ਭਾਰਤ 'ਚ ਕਹਿ ਦਿੰਦੇ ਵੀ ਲੋਕਤੰਤਰ ਆ, ਕੀ ਕਾਰਪੋਰੇਟ ਮਾਡਲ ਜਿਹੜਾ ਆ ਲੋਕਤੰਤਰ ਦੇ ਕਤਲ ਕਰਨ ਵੱਲ ਨੂੰ ਜਾ ਰਿਹਾ?
ਪਹਿਲੀ ਗੱਲ ਤਾਂ ਭਾਰਤ 'ਚ ਕੋਈ ਲੋਕਤੰਤਰ ਹੈ ਨਹੀਂ ਹੈ।
ਜੀ।
ਕੋਈ ਪਹਿਲੀ ਗੱਲ ਤੇ ਕੋਈ ਲੋਕਤੰਤਰ ਹੈ ਹੀ ਨਹੀਂ ਭਾਰਤ ਵਿੱਚ।
ਜੇ ਲੋਕਤੰਤਰ ਨਹੀਂ ਹੈ ਤਾਂ ਕੀ ਸਿਸਟਮ ਇੱਥੇ ਚੱਲ ਰਿਹਾ ਫਿਰ?
ਹਾਂ, ਦੇਖੋ, ਇਹ ਕਹਿ ਲਓ ਵੀ ਵਿਖਾਵੇ ਦਾ ਬੁਰਕੇ ਦੇ ਅੰਦਰ ਆ, ਵਿਖਾਵੇ ਨੂੰ ਬੁਰਕਾ ਪਾਇਆ ਲੋਕਤੰਤਰ ਦਾ, ਪਿੱਛੇ ਪਰਦੇ ਦੇ ਡਿਕਟੇਟਰ ਆ।
ਹੂੰ।
ਦੇਖੋ, ਲੈਂਡ ਪੂਲਿੰਗ ਪਾਲਿਸੀ ਤੇ ਨੋਟੀਫਿਕੇਸ਼ਨ ਹੋ ਗਿਆ, ਤਾਂ ਜ਼ਮੀਨਾਂ ਤੇ ਹਮਲਾ ਰੁਕਿਆ ਨਹੀਂ ਉਹਦਾ ਰੂਪ ਭਾਰਤ ਮਾਲਾ ਯੋਜਨਾ ਵਾਲਾ ਹੋਵੇ, ਹਜੇ ਬਰਕਰਾਰ ਹੈਗਾ, ਜਾਂ ਆਬਾਦਕਾਰ ਜ਼ਮੀਨਾਂ ਦਾ ਖੋਹਣ ਦਾ ਹੋਵੇ, ਉਹ ਦੂਜਾ ਵਾ।
ਜੀ। ਜੀ। ਜੀ।
ਅਰ ਇਹ ਵੀ ਵਾਪਸ ਆ ਸਕਦਾ ਹੋਰ ਕੋ ਰੂਪ। ਇਹਦੇ ਨਾਲ ਭਾਰਤ ਅਮਰੀਕਾ ਸਮਝੌਤਾ ਵਾ ਸਾਹਮਣੇ, ਜਿਹੜਾ ਤੁਹਾਡੇ ਸਾਹਮਣੇ ਪੋਲਟਰੀ ਖੇਤਰ ਨੂੰ ਵੀ ਖਾਊਗਾ, ਡੇਅਰੀ ਸੈਕਟਰ ਨੂੰ ਵੀ ਖਾਊਗਾ ਤੇ ਖੇਤੀ ਸੈਕਟਰ ਨੂੰ ਵੀ ਖਾਊਗਾ।
ਜੀ।
ਇਹ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਾਂ ਕਰਜ਼ਾ ਮਾਫੀ ਵਾਲੇ ਮੁੱਦੇ ਵੀ ਹਜੇ ਅੜੇ ਹੋਏ ਆ। ਇਸ ਕਰਕੇ ਜਨਤਾ ਪਛਾਣੇ ਨਾ ਵੀ ਇੱਕ ਏਕੇ ਦੇ ਵਿੱਚ ਡਿੱਕਾ ਕੌਣ ਪੈਂਦਾ।
ਜੀ।
ਜਿੰਨਾ ਚਿਰ ਜਨਤਾ ਦਾ ਦਬਾਅ ਨਹੀਂ ਪੈਂਦਾ, ਉਨਾ ਚਿਰ ਸਾਰੇ ਆਗੂ ਨਹੀਂ ਸੁਧਰਨੇ ਹੋਗੇ।
ਜੀ।
ਵੀ ਤਗੜੇ ਹੋ ਜਾਓ, ਪਿੰਡ ਆਪਣੇ ਮਜ਼ਬੂਤ ਕਰੋ, ਪਿੰਡ ਤਗੜੇ ਕਰੋ, ਔਰ ਕਿਸੇ ਵੀ ਕੀਮਤ ਤੇ ਜ਼ਮੀਨਾਂ ਅਸੀਂ ਵੇਚਣੀਆਂ ਨਹੀਂ ਹੈਗੇ, ਭਾਵੇਂ ਕਿੰਨੇ ਪੈਸੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੱਕੜ ਪਿੰਡ ਵਿਖੇ ਅੱਜ ਉਹ ਮਹਾ ਕਿਸਾਨ ਪੰਚਾਇਤ ਜਿਹੜੀ ਕੀਤੀ ਗਈ ਸੀ, ਉਹਦੇ ਚ ਪੰਜਾਬ ਦੇ ਵੱਡੇ ਕਿਸਾਨ ਆਗੂ ਪੰਧੇਰ ਸਾਹਿਬ ਸਾਡੇ ਨਾਲ ਹਾਜ਼ਰ ਨੇ। ਪੰਧੇਰ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀ ਜਿਹੜੀ ਮੌਸਮੀ ਚਾਹੇ ਖਰਾਬੀ ਦੇ ਬਾਵਜੂਦ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਆ, ਇਲਾਕੇ ਦੇ ਜਿਹੜੇ ਸੰਗਤਾਂ ਪਹੁੰਚੀਆਂ ਹੈਗੀਆਂ ਜੀ।
ਹਾਂਜੀ, ਦੇਖੋ, ਕੁਦਰਤ ਦੇ ਕੜੀ ਜ਼ੋਰ ਨਹੀਂ ਕੋਈ ਚੱਲਦਾ ਹੁੰਦਾ। ਇੰਨੀ ਬਰਸਾਤ ਹੋਈ ਸਵੇਰ ਤੋਂ ਲੈ ਕੇ ਔਰ ਮੇਰੇ ਖਿਆਲ ਹਰੇਕ ਨੂੰ ਲੱਗਦਾ ਸੀ ਵੀ ਅੱਜ ਰੈਲੀ ਰੂਲੀ ਤਾਂ ਕੀ ਹੋਣੀ ਹੈਗੀ ਆ, ਪਰ ਮੈਨੂੰ ਨਹੀਂ ਲੱਗਦਾ ਕੋਈ ਰੁਕਿਆ ਹੈਗਾ।
ਜੀ। ਜੀ। ਰੱਦ ਹੋ ਜਾਊਗੀ, ਜੀ।
ਸਾਨੂੰ ਇਸ ਗੱਲ ਦਾ ਅਫਸੋਸ ਰਿਹਾ ਵੀ ਸਾਡੇ ਬੰਦੇ ਨਹੀਂ ਵੜ ਸਕੇ, ਦਸ ਦਸ ਕਿਲੋਮੀਟਰ ਤੱਕ ਜਾਮ ਰਿਹਾ ਇੱਥੇ।
ਜੀ।
ਫਿਰ ਵੀ ਜਿੰਨੀ ਸੰਗਤ ਆਈ ਆ, ਕੰਟਰੋਲ ਤੋਂ ਬਾਹਰ ਸੀ, ਟੈਂਟ ਉੱਡ ਗਿਆ, ਸਪੀਕਰ ਵਾਲੇ ਦਾ ਬੜਾ ਨੁਕਸਾਨ ਹੋ ਗਿਆ। ਫਿਰ ਵੀ ਅਸੀਂ ਜਿਵੇਂ ਇੰਨੇ ਹਾਲਾਤਾਂ 'ਚ ਚਲਾਇਆ, ਲੋਕਾਂ ਦੇ ਅੰਦਰੋਂ ਜਿਹੜੀ ਜੁੜੇ ਹੋਏ ਆ ਅੰਦੋਲਨਾਂ ਨਾਲ, ਪੰਜਾਬੀ ਜਾਂ ਮੁੱਦਿਆਂ ਨਾਲ ਜੁੜੇ ਹੋਏ, ਤਾਂ ਹੀ ਜੁੜ ਕੇ ਵਰਦੇ ਮੀਂਹ 'ਚ ਬਹਿ ਬੂ ਕੇ ਚਲੇ ਜਾਂਦੇ, ਨਹੀਂ ਤਾਂ ਇਹ ਕਦੇ ਦੀ ਰੱਦ ਹੋ ਜਾਣੀ ਸੀ।
ਜੀ। ਜੀ।
ਇਹ ਇਹ ਆਪਣੇ ਆਪ 'ਚ ਪ੍ਰਾਪਤੀ ਹੈ ਸਾਡੀ।
ਇੱਕ ਸਰਕਾਰ ਪੱਖੀ ਲੋਕਾਂ ਦਾ ਇਹ ਹੈ ਵੀ ਜੇ ਸਰਕਾਰ ਨੇ ਫੈਸਲਾ ਤਾਂ ਵਾਪਸ ਲੈ ਲਿਆ, ਕੀ ਲੋੜ ਹੈ ਹੁਣ ਇਹਨਾਂ ਚੀਜ਼ਾਂ ਦੀ?
ਦੇਖੋ, ਉਹ ਜਿਹੜਾ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਦਾ ਸਵਾਲ, ਉਹ ਸੱਚੀ ਵਾਪਸ ਹੋ ਗਿਆ, ਇਹ ਸੱਚ ਆ ਪਰ ਜਿੱਥੋਂ ਤੱਕ ਸਵਾਲ ਹੈ, ਜੇ ਤਿੰਨ ਖੇਤੀ ਕਾਨੂੰਨ ਅਸੀਂ ਵਾਪਸ ਕਰਾ ਲਏ ਸੀ, ਫਿਰ ਦੁਬਾਰਾ ਉਹ ਪਾਲਿਸੀਆਂ ਕਿਉਂ ਆ ਰਹੀਆਂ?
ਜੀ। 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 ਜੀ।
ਅਸੀਂ ਉਦੋਂ ਕਿਹਾ ਸੀ ਨੀਤੀ ਨਹੀਂ ਸਰਕਾਰ ਵਾਪਸ ਲੈਂਦੀ ਹੁੰਦੀ, ਨੀਤੀ ਤਾਂ ਵਰਲਡ ਵਾਈਡ ਨੇ, ਕੱਲਾ ਸਾਡੇ ਮੁਲਕ ਦੀ ਨਹੀਂ, ਵਰਲਡ ਵਾਈਡ ਆ।
ਜੀ। ਜੀ।
ਬਾਰਾਂ ਤੇਰਾਂ ਕੰਪਨੀਆਂ ਹੀ ਸੱਤਰ ਪਰਸੈਂਟ ਜ਼ਮੀਨ ਖਿੱਚੀ ਫਿਰਦੀਆਂ ਪੂਰੇ ਵਰਲਡ ਦੀਆਂ।
ਜੀ।
ਉਹਦੇ ਪਿੱਛੇ ਕੋਈ ਤਰਕ ਦਲੀਲ ਹੈ ਨਾ ਵੀ ਜ਼ਮੀਨ ਤੇ ਕਬਜ਼ਾ ਕਰਨਾ।
ਜੀ।
ਅਸੀਂ ਇਹ ਠੀਕ ਤਾਂ ਹੋ ਗਿਆ, ਇਹ ਗਰੰਟੀ ਕੀ ਹੈ ਵੀ ਕੱਲ ਨੂੰ ਜਿਹੜੀ ਮਰਜ਼ੀ ਸਰਕਾਰ ਆ ਜੇ, ਪੁਰਾਣੀ ਪਾਲਿਸੀ ਵੀ ਬੈਠੀ, ਜਿਹੜੀ ਮਰਜ਼ੀ ਕੱਢ ਲੂ, ਲੈਂਡ ਪੂਲਿੰਗ ਪਾਲਿਸੀ ਕੱਢ ਲੂ।
ਜੀ।
ਹਰਿਆਣੇ 'ਚ ਤੁਸੀਂ ਦੇਖ ਹੀ ਰਹੇ ਜੇ, ਆ ਰਾਜਸਥਾਨ 'ਚ ਅੱਡ ਜ਼ਮੀਨਾਂ ਖੁੱਸ ਰਹੀਆਂ, ਮੱਧ ਪ੍ਰਦੇਸ਼ 'ਚ ਅੱਡ ਖੁੱਸ ਰਹੀਆਂ ਨੇ।
ਜੀ।
ਤੋ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜ਼ਮੀਨਾਂ ਤੇ ਜਿਹੜੀ ਕਾਰਪੋਰੇਟ ਦੀ ਅੱਖ ਹੈ, ਜਿਹੜਾ ਉਹਦਾ ਏਜੰਡਾ ਵਾ, ਇਹ ਜ਼ਮੀਨਾਂ ਆਪਣੇ ਕਬਜ਼ੇ 'ਚ ਲੈਣੀਆਂ।
ਜੀ।
ਜੇ ਯੂਰਪ ਦੀ ਗੱਲ ਕਰ ਲਓ, ਜਿਹੜੇ ਕਹਿੰਦੇ ਯੂਰਪ 'ਚ ਉੱਨੀ ਸੌ ਸੱਤਰ ਦੇ ਵਿੱਚ ਕਹਿੰਦੇ ਪੰਦਰਾਂ ਪਰਸੈਂਟ ਕਿਸਾਨ ਕੰਮ ਉਹਦੀ ਆਬਾਦੀ ਦਾ ਪੰਦਰਾਂ ਪਰਸੈਂਟ, ਅੱਜ ਉਹਦੀ ਆਬਾਦੀ ਦਾ ਡੇਢ ਪਰਸੈਂਟ ਕਿਸਾਨ ਕੰਮ ਕਰ ਰਿਹਾ।
ਜੀ। ਹੂੰ।
ਜੇ ਉਹਨਾਂ ਆਪਣੇ ਪਹਿਲੋਂ ਮਾਰੇ ਤਾਂ ਸਾਡੇ ਕੀ ਲੱਗਦੇ? ਉਹ ਵੱਧ ਐਜੂਕੇਟਡ ਸੀ ਨਾ, ਵੱਡਾ ਫਾਰਮਰ ਸੀ ਨਾ।
ਜੀ ਜੀ।
ਤਾਂ ਇਹਦਾ ਮਤਲਬ ਹੈ ਵੀ ਉਹਨਾਂ ਦੀ ਅੱਖ ਆ। ਅਸੀਂ ਇਹ ਗੱਲ ਕੀਤੀ ਵੀ ਖੇਤੀ ਸੈਕਟਰ ਹੋਵੇ, ਜ਼ਮੀਨਾਂ ਹੋਣ, ਪਾਵਰ ਸੈਕਟਰ ਹੋਵੇ, ਭਾਰਤ ਅਮਰੀਕਾ ਸਮਝੌਤਾ ਹੋਵੇ, ਇਹ ਪਾਲਿਸੀਆਂ ਵਾਪਸ ਨਹੀਂ ਗਈਆਂ ਹੈਗੀਆਂ, ਸਪਸ਼ਟ ਆ। ਇਸ ਕਰਕੇ ਲੋਕਾਂ ਦਾ ਆਉਣਾ ਔਰ ਨਵੀਆਂ ਚੁਣੌਤੀਆਂ ਨੂੰ ਸੁਣ ਕੇ ਜਾਣਾ, ਔਰ ਇਸ ਕਰਕੇ ਅਸੀਂ ਲੋਕਾਂ ਦਾ ਇਕੱਠ ਕੀਤਾ ਵੀ ਹਾਲੇ ਗੱਲ ਗੱਲ ਇੱਕ ਜਿੱਤ ਹੋ ਗਈ, ਠੀਕ ਆ, ਹੁਣ ਤੁਸੀਂ ਘਰਾਂ 'ਚ ਬਹਿ ਜਾਓ, ਇਹ ਸਵਾਲ ਨਹੀਂ।
ਅਹ ਤੁਹਾਡੇ ਅਹ ਜਿਹੜੀ ਗੱਲ ਹੈ, ਇਹ ਜਿੱਦਾਂ ਹੁਣ ਭਾ- ਭਾਰਤ 'ਚ ਕਹਿ ਦਿੰਦੇ ਵੀ ਲੋਕਤੰਤਰ ਆ, ਕੀ ਕਾਰਪੋਰੇਟ ਮਾਡਲ ਜਿਹੜਾ ਆ ਲੋਕਤੰਤਰ ਦੇ ਕਤਲ ਕਰਨ ਵੱਲ ਨੂੰ ਜਾ ਰਿਹਾ?
ਪਹਿਲੀ ਗੱਲ ਤਾਂ ਭਾਰਤ 'ਚ ਕੋਈ ਲੋਕਤੰਤਰ ਹੈ ਨਹੀਂ ਹੈ।
ਜੀ।
ਦੇਖੋ, ਜੇ ਲੋਕਤੰਤਰ ਹੁੰਦਾ, ਦੇਸ਼ ਦੇ ਅੰਦਰ ਕੌਮੀਤਾਵਾਂ ਦੇ ਆਪਸੀ ਟਕਰਾਅ, ਠੀਕ ਹੈ ਜੀ, ਬੋਲੀ ਨੂੰ ਲੈ ਕੇ ਟਕਰਾਅ, ਘੱਟ ਗਿਣਤੀਆਂ ਦੇ ਅੱਡ ਟਕਰਾਅ, ਜੇ ਲੋਕਤੰਤਰ ਹੁੰਦਾ ਤੇ ਟਕਰਾਅ ਨਹੀਂ ਸੀ ਆਉਣੇ।
ਜੀ।
ਸਾਰਿਆਂ ਨੂੰ ਆਪਦੇ ਹਿਸਾਬ ਨਾਲ ਜੀਣ ਦਾ, ਆਪਦੀ ਵਿਚਾਰ ਰੱਖਣ ਦਾ, ਆਪਦਾ ਅੰਦੋਲਨ ਕਰਨ ਦਾ ਹੱਕ ਹੁੰਦਾ। ਇੱਥੇ ਤਾਂ ਬੋਲਣ ਦਾ ਵੀ ਜਿੱਥੇ ਤਗੜੇ ਤਗੜੀਆਂ ਨੇ ਜਥੇਬੰਦੀਆਂ, ਉੱਥੇ ਹੱਕ ਆਪਦੀ ਬਾਂਹ ਦੇ ਜ਼ੋਰ ਨਾਲ ਕਰਾ ਉਹਨਾਂ ਦਾ। ਕਿਤੇ ਬੋਲਣ, ਯੂਪੀ 'ਚ ਕਿਹਨੂੰ ਬੋਲਣ ਦਿੱਤਾ ਜਾਂਦਾ?
ਹੂੰ।
ਉਹ ਆ ਪਿਛਲੀ ਆਪਣਾ ਮਈ ਜੂਨ ਤੱਕ ਉਹ ਛੱਬੀ ਹਜ਼ਾਰ ਦਲਿਤਾਂ ਤੇ ਅਟੈਕ ਹੋਈ, ਸੌਰੀ ਸੋਲਾਂ ਹਜ਼ਾਰ, ਯੂਪੀ ਦੇ ਅੰਕੜੇ ਨੇ। ਕੋਈ ਪਹਿਲੀ ਗੱਲ ਤੇ ਕੋਈ ਲੋਕਤੰਤਰ ਹੈ ਹੀ ਨਹੀਂ ਭਾਰਤ ਵਿੱਚ।
ਜੇ ਲੋਕਤੰਤਰ ਨਹੀਂ ਹੈ ਤਾਂ ਕੀ ਸਿਸਟਮ ਇੱਥੇ ਚੱਲ ਰਿਹਾ ਫਿਰ?
ਹਾਂ, ਦੇਖੋ, ਇਹ ਕਹਿ ਲਓ ਵੀ ਵਿਖਾਵੇ ਦਾ ਬੁਰਕੇ ਦੇ ਅੰਦਰ ਆ, ਵਿਖਾਵੇ ਨੂੰ ਬੁਰਕਾ ਪਾਇਆ ਲੋਕਤੰਤਰ ਦਾ, ਪਿੱਛੇ ਪਰਦੇ ਦੇ ਡਿਕਟੇਟਰ ਆ।
ਹੂੰ।
ਔਰ ਉਹ ਡਿਕਟੇਟਰ ਸ਼ਕਤੀ ਜਿਹੜੀ ਆ, ਉਹ ਕਾਰਪੋਰੇਟ ਦਾ ਜਾਂ ਵਰਲਡ ਬੈਂਕ ਦਾ, ਮੁਦਰਾ ਕੋਸ਼ ਫੰਡ ਦਾ, ਜਾਂ ਜਿਹੜੀਆਂ ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਨੇ, ਜਿਹੜਾ ਉਹਨਾਂ ਨੀਤੀ ਪਾਲਿਸੀ ਉਹ ਲਾਗੂ ਕਰਦੇ ਨੇ, ਉਹਨਾਂ 'ਚ ਅਮਰੀਕਾ ਡੋਮੀਨੇਟ ਕਰਦਾ ਪੂਰੀ ਦੁਨੀਆ ਦੇ। ਉਹ ਆਪ ਦੇ ਹਿਸਾਬ ਨਾਲ ਦੇਸ਼ ਦੇ ਜਿੰਨੇ ਵੀ ਆਰਥਿਕ ਸੋਮੇ ਆ, ਖੇਤੀ ਇੱਕ ਆਰਥਿਕ ਸੋਮਾ, ਤੁਹਾਡਾ ਅਨਾਜ ਪੈਦਾ ਕਰਦੀ, ਬਥੇਰਾ ਕਿਸਮਾਂ ਦਾ ਅਨਾਜ ਪੈਦਾ ਕਰਦੀ ਆ, ਤੁਹਾਡਾ ਕੋਲਾ ਸੈਕਟਰ ਆ, ਤੁਹਾਡੇ ਦੇਸ਼ ਦਾ ਸੋਮਾ ਹੈਗਾ, ਪਾਵਰ ਸੈਕਟਰ ਹੈਗਾ, ਉਹ ਦੇਸ਼ ਦੇ ਤਮਾਮ ਸੋਮਿਆਂ ਤੇ, ਆਰਥਿਕ ਸੋਮਿਆਂ ਤੇ ਕਬਜ਼ਾ ਲੈਣਾ ਚਾਹੁੰਦੇ ਆ। ਔਰ ਉਹਦੇ ਲਈ ਉਹਨਾਂ ਡਿਕਟੇਟ ਕਰਨੀ ਕਰਨੀ, ਜੇ ਸਿੱਧੇ ਹੱਥ ਨਾਲ ਨਹੀਂ ਲੋਕ ਮੰਨਦੇ ਤੇ ਕੁੱਟ ਕੇ ਕਰ ਲੈਣਾ, ਇਹ ਕਰਦੇ।
ਅ, ਅੱਜ ਦੀ ਜਿਹੜੀ ਮਹਾਪੰਚਾਇਤ ਕੀਤੀ ਗਈ ਹੈਗੀ ਹੈ, ਇੱਕ ਤਾਂ ਮੇਨ ਜਿਹੜਾ ਮੁੱਦਾ ਸੀਗਾ ਆਪਣਾ ਲੈਂਡ ਪੂਲਿੰਗ ਦਾ, ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਸ਼ਾਮਲ ਸੀ ਆਪਣੇ?
ਦੇਖੋ, ਲੈਂਡ ਪੂਲਿੰਗ ਪਾਲਿਸੀ ਤੇ ਨੋਟੀਫਿਕੇਸ਼ਨ ਹੋ ਗਿਆ, ਇੱਕ ਤਾਂ ਜ਼ਮੀਨਾਂ ਤੇ ਹਮਲਾ ਰੁਕਿਆ ਨਹੀਂ ਉਹਦਾ ਰੂਪ ਭਾਰਤ ਮਾਲਾ ਯੋਜਨਾ ਵਾਲਾ ਹੋਵੇ ਹਜੇ ਬਰਕਰਾਰ ਹੈਗਾ, ਜਾਂ ਆਬਾਦਕਾਰ ਜ਼ਮੀਨਾਂ ਦਾ ਖੋਹਣ ਦਾ ਹੋਵੇ ਉਹ ਦੂਜਾ ਵਾ।
ਜੀ। ਜੀ। ਜੀ।
ਅਰ ਇਹ ਵੀ ਵਾਪਸ ਆ ਸਕਦਾ ਹੋਰ ਕੋ ਰੂਪ, ਜਿਵੇਂ ਹੁਣ ਸਰਕਾਰ ਦੀਆਂ ਗਮਾਡਾ ਦੀਆਂ ਜਾਂ ਪੁੱਡਾ ਦੀਆਂ ਜਾਂ ਹੋਰਨਾਂ ਦੀਆਂ ਵੀਹ ਹਜ਼ਾਰ ਏਕੜ ਦੀਆਂ ਜਾਇਦਾਦਾਂ ਤੇ ਕਰਜ਼ਾ ਲੈ ਰਹੇ ਆ, ਕੱਲ ਨੂੰ ਉਹਦੇ ਤੇ ਵੀ ਕੁਛ ਨਾ ਕੁਛ ਕਰਨਗੇ ਨਾ। ਪਾਲਿਸੀ ਤਾਂ ਅੰਦਰ ਖਾਤੇ ਹੈ ਨਾ, ਉਹ ਵੀ ਲੋਕਾਂ ਦੀ ਹੈ।
ਜੀ।
ਉਹ ਕਿਹੜੀ ਇਹਨਾਂ ਦੀ ਸਰਕਾਰ ਨੇ ਭਾਵੇਂ ਜ਼ਬਤ ਕੀਤੀ, ਲੋਕਾਂ ਦੀ ਧੱਕੇ ਨਾਲ ਖੋਹੀ ਤੇ ਲੋਕਾਂ ਦੀ ਸਰਕਾਰ ਨੇ ਜ਼ਮੀਨ ਲਈ ਤੇ ਲੋਕਾਂ ਦੇ ਕਾਰਜ ਵਾਸਤੇ ਵਰਤੀ ਜਾਣੀ ਚਾਹੀਦੀ ਹੈ।
ਜੀ।
ਕਿੱਥੇ ਵਰਤਣਗੇ ਆਉਣ ਵਾਲੇ ਸਮੇਂ 'ਚ ਕਲੀਅਰ ਹੋ ਜਾਊਗਾ। ਇਹ ਤੋਂ ਅਗਾਂਹ ਬਿਜਲੀ ਸੈਕਟਰ ਜਿਹੜਾ ਨਿੱਜੀ ਹੱਥਾਂ ਵਿੱਚ ਦਿੱਤਾ ਜਾ ਰਿਹਾ ਵੀ ਲੋਕਾਂ ਦਾ ਅਦਾਰਾ, ਸਾਰੀਆਂ ਜ਼ਮੀਨਾਂ ਸਾਡੀਆਂ ਆ।
ਜੀ।
ਮੈਨੂੰ ਨਹੀਂ ਪਤਾ ਐਗਜ਼ੈਕਟ ਦਾ ਅੰਕੜਾ, ਤੀਹ ਹਜ਼ਾਰ ਆ ਏਕੜ ਜ਼ਮੀਨ ਹੈ ਤੋਂ ਪਲੱਸ ਹੈ।
ਜੀ।
ਸਾਰੀਆਂ ਜ਼ਮੀਨਾਂ ਜਿਹੜੀਆਂ ਗ੍ਰਿਡਾਂ ਥੱਲੇ ਨੇ ਉਹ ਸਾਰੀਆਂ ਸਾਡੀਆਂ ਨੇ, ਦਫ਼ਤਰ ਦੁਫ਼ਤਰ ਬਣੇ ਹੋਏ ਆ ਔਰ ਅਦਾਰਾ ਸਾਡੇ ਸਿਰ ਤੇ, ਉਹਨੂੰ ਵੇਚਿਆ ਜਾ ਰਿਹਾ, ਮੀਟਰ ਲਾਏ ਜਾ ਰਹੇ ਕਾਰਪੋਰੇਟ ਪ੍ਰਾਈਵੇਟ ਖੇਤਰ ਲਈ।
ਜੀ।
ਔਰ ਇਹਦੇ ਨਾਲ ਭਾਰਤ ਅਮਰੀਕਾ ਸਮਝੌਤਾ ਉਹ ਸਾਹਮਣੇ ਜਿਹੜਾ ਤੁਹਾਡੇ ਸਾਹਮਣੇ ਪੋਲਟਰੀ ਖੇਤਰ ਨੂੰ ਵੀ ਖਾਊਗਾ, ਡੇਅਰੀ ਸੈਕਟਰ ਨੂੰ ਵੀ ਖਾਊਗਾ ਤੇ ਖੇਤੀ ਸੈਕਟਰ ਨੂੰ ਵੀ ਖਾਊਗਾ।
ਜੀ।
ਇਹ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਜਾਂ ਕਰਜ਼ਾ ਮਾਫੀ ਵਾਲੇ ਮੁੱਦੇ ਵੀ ਹਜੇ ਅੜੇ ਹੋਏ ਆ। ਜਿਹੜਾ ਉਜਾੜਾ ਕੀਤਾ ਅਗਲੇ ਨੇ ਖੰਭੂ ਖਨੌਰੀ ਤੇ ਸ਼ੰਭੂ ਖਨੌਰੀ ਤੇ ਉਹ ਹਜੇ ਖੜਾ ਹੈਗਾ।
ਜੀ।
ਤੇ ਇਹ ਇਸ ਕਿਸਮ ਦੀਆਂ ਤਮਾਮ ਮੰਗਾਂ ਸੀ।
ਇੱਕ ਕਿਸਾਨ ਜਥੇਬੰਦੀਆਂ ਦਾ ਵੱਡਾ ਦੋਸ਼ ਇਹ ਹੈ ਵੀ ਆਪਸ ਵਿੱਚ ਇਹਨਾਂ ਦੀ ਆਪੋ ਧਾੜ ਹੈਗੀ ਆ, ਵੀ ਏਕੇ ਦਾ ਜਿਹੜਾ ਅਹ, ਕਾਫੀ ਜਿੱਦਾਂ ਪੰਜਾਬ ਦੇ ਲੋਕਾਂ 'ਚ ਬਸ ਸਾਡੇ ਐਨ ਆਰ ਆਈ ਬੈਲਟ ਹੈਗੀ ਆ, ਉਹ ਵੀ ਇਹ ਚੀਜ਼ ਰੱਖਦੀ ਆ ਵੀ ਜਿਹੜੇ ਇਹਨਾਂ ਵਿੱਚ ਆਪਸੀ ਏਕਾ ਨਹੀਂ ਹੈਗਾ। ਇਹਨੂੰ ਕਿੰਨਾ ਕੁ ਤੁਸੀਂ ਸੱਚ ਮੰਨਦੇ ਆ ਤੇ ਏਕੇ ਵਾਸਤੇ ਕਿਹੋ ਜਿਹਾ ਜਿਹੜੀਆਂ ਗਾਹਾਂ ਵਾਸਤੇ ਫਿਊਚਰ ਵਿੱਚ ਕੀ ਪਲੈਨਿੰਗ ਹੈਗੀ ਆ?
ਦੇਖੋ, ਇਹ ਇਹ ਗੱਲ ਵੀ ਕਿਸੇ ਹੱਦ ਤੱਕ ਵਾਪਸ ਹੈ, ਸਾਰੀ ਨਹੀਂ।
ਜੀ।
ਔਰ ਇਸ ਕਰਕੇ ਜਨਤਾ ਪਛਾਣੇ ਨਾ ਵੀ ਇੱਕ ਏਕੇ ਦੇ ਵਿੱਚ ਡਿੱਕਾ ਕੌਣ ਪੈਂਦਾ।
ਜੀ।
ਜਿੰਨਾ ਚਿਰ ਜਨਤਾ ਦਾ ਦਬਾਅ ਨਹੀਂ ਪੈਂਦਾ, ਉਨਾ ਚਿਰ ਸਾਰੇ ਆਗੂ ਨਹੀਂ ਸੁਧਰਨੇ ਹੈਗੇ।
ਜੀ।
ਅਸੀਂ ਆਪਣੀ ਗੱਲ ਕਰਦੇ ਹਾਂ ਵੀ ਅਸੀਂ ਲਗਾਤਾਰ ਏਕੇ ਦੇ ਯਤਨ ਜਤਾਏ ਆ ਪਿਛਲੇ ਅੰਦੋਲਨ 'ਚ, ਹੁਣ ਵੀ ਐਸਕੇਐਮ ਨੂੰ ਚਿੱਠੀ ਲਿਖੀ ਆ।
ਜੀ।
ਅਸੀਂ ਕਿਉਂ ਲਿਖੀ ਆ? ਇਹ ਨਹੀਂ ਕੋਈ ਨਾ ਸਾਨੂੰ ਨਿੱਜੀ ਤੌਰ ਤੇ ਖਤਰਾ ਨਾ ਕੋਈ ਲੈਣਾ। ਅਸੀਂ ਸਮਝ ਰੱਖਦੇ ਹਾਂ ਵੀ ਜਿੱਡੇ ਵੱਡੇ ਹਮਲੇ ਨੇ, ਜਿੱਡੀਆਂ ਵੱਡੀਆਂ ਦੁਨੀਆ ਪੱਧਰ ਦੀਆਂ ਇਹ ਪਾਲਿਸੀਆਂ, ਇਹ ਇਕੱਲੇ ਕਾਰੇ ਦੀ ਵੱਸ ਦੀ ਗੱਲ ਨਹੀਂ ਹੈਗੇ।
ਹਾਂਜੀ ਹਾਂਜੀ
ਸਾਡੇ ਰਹਿਣ ਮਤਭੇਦ ਕਿਸੇ ਨਾਲ ਹੈਗੇ, ਉਹ ਰਹਿਣੇ ਵੀ ਆ, ਹੈਗੇ ਵੀ ਆ, ਉਹ ਰਹਿਣ ਦਿਓ ਅੱਡ। ਕਾਮਨ ਮਿਨੀਮਮ ਘੱਟੋ ਘੱਟ ਪ੍ਰੋਗਰਾਮ ਤੇ ਇਕੱਠੇ ਹੋਣਾ ਚਾਹੀਦਾ ਔਰ ਸਾਂਝੀ ਸੰਘਰਸ਼ ਕਰਨਾ ਚਾਹੀਦਾ।
ਜੀ।
ਸਰਕਾਰ ਢੱਠ ਜੂਗੀ, ਕੌਣ ਚੰਗਾ ਕੌਣ ਮਾੜਾ ਲੋਕ ਆਪੇ ਫੈਸਲਾ ਕਰਨਗੇ।
ਅੱਜ ਦੀ ਅ, ਜਿਹੜੀ ਮਹਾਪੰਚਾਇਤ ਹੋਈ ਹੈ, ਇਹਦੀਆਂ ਪ੍ਰਾਪਤੀ ਤੇ ਜਿਹੜਾ ਸਾਡਾ ਕਿਸਾਨ ਹੈਗਾ ਆ ਜਾਂ ਪੰਜਾਬ ਦੇ ਲੋਕ ਹੈ, ਉਹਨੂੰ ਕੀ ਤੁਸੀਂ ਕਹਿਣਾ ਕੀ ਚਾਹੋਗੇ?
ਇਹ ਦੇਖੋ, ਇਹਦੀ ਅੱਜ ਦੀ ਸਭ ਤੋਂ ਵੱਡੀ ਪ੍ਰਾਪਤੀ ਇੰਨਾ ਜਿਹੜੀ ਕੁਦਰਤੀ ਬਾਰਿਸ਼ ਦੇ ਕਾਰਨ ਵੀ ਐਡੀ ਵੱਡੀ ਰੈਲੀ ਕਰਕੇ ਲੋਕ ਗਏ ਆ। ਔਰ ਮਸਲਾ ਹੁੰਦਾ ਵੀ ਲੋਕਾਂ ਨੇ ਇਕੱਠ ਕਰਕੇ ਸਰਕਾਰ ਦੀਆਂ ਨੀਤੀਆਂ ਦੇ ਅਗੇਂਸਟ ਖੜਨਾ ਹੁੰਦਾ ਵੀ ਤੁਹਾਡੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਤਾਂ ਅਸੀਂ ਚਾਹੇ ਕੇਂਦਰ ਹੋਵੇ ਚਾਹੇ ਪੰਜਾਬ, ਅਸੀਂ ਦਿਖਾ ਦਿੱਤਾ।
ਔਰ ਗਾਹਾਂ ਆਉਣ ਵਾਲੇ ਸਮੇਂ ਵਿੱਚ ਜਿਹੜੇ ਆ ਸਾਂਝੇ ਮੀਟਿੰਗਾਂ ਤੋਂ ਬਾਅਦ ਅੰਦੋਲਨ ਦਾ ਰੂਪ ਨਵਾਂ ਵੀ ਤੁਸੀਂ ਦੇਖਣ ਨੂੰ ਦੇਖੋਗੇ। ਜਿਹੜੀ ਗੱਲ ਅਸੀਂ ਲੋਕਾਂ 'ਚ ਲੈ ਕੇ ਗਏ ਆ ਵੀ ਤਗੜੇ ਹੋ ਜਾਓ, ਪਿੰਡ ਆਪਣੇ ਮਜ਼ਬੂਤ ਕਰੋ, ਪਿੰਡ ਤਗੜੇ ਕਰੋ, ਔਰ ਕਿਸੇ ਵੀ ਕੀਮਤ ਤੇ ਜ਼ਮੀਨਾਂ ਅਸੀਂ ਵੇਚਣੀਆਂ ਨਹੀਂ ਹੈਗਾ, ਭਾਵੇਂ ਕਿੰਨੇ ਪੈਸੇ ਦੇ।
ਅਹ ਤੁਹਾਡੇ ਮਾਝੇ ਦੀ ਗੱਲ ਕਰੀਏ ਤੇ ਇੱਕ ਮਾਲਵੇ ਦੀ ਗੱਲ ਕਰੀਏ, ਉੱਥੇ ਜਦੋਂ ਵੀ ਇਹੋ ਜਿਹੀ ਪੰਚਾਇਤ ਜਾਂ ਕੋਈ ਕਿਸਾਨੀ ਸੰਘਰਸ਼ ਚੱਲਦਾ, ਬੀਬੀਆਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚਦੀਆਂ। ਦੁਆਬੇ ਵਿੱਚ ਇਹ ਚੀਜ਼ ਘੱਟ ਦੇਖਣ ਨੂੰ ਮਿਲਦਾ, ਪਰ ਅੱਜ ਦੀ ਜਿਹੜੀ ਆਪਾਂ ਦੇਖੀ ਇਹਦੇ ਵਿੱਚ ਬੀਬੀਆਂ ਵੱਡੀ ਤਾਦਾਦ ਵਿੱਚ ਪਹੁੰਚੀਆਂ ਸੀਗੀਆਂ।
ਹਾਂ ਹਾਂ ਦੇਖੋ, ਇੱਕ ਤਾਂ ਮੌਸਮ ਸੀਗਾ, ਫਿਰ ਵੀ ਦੁਆਬੇ ਦੇ ਅੰਦਰੋਂ ਵੀ ਬੀਬੀਆਂ ਆਈਆਂ, ਖਾਸ ਕਰਕੇ ਬੀਕੇ ਜੀ ਦੁਆਬਾ ਦੇ ਅੰਦਰੋਂ ਵੀ ਬੀਬੀਆਂ ਦਾ ਆਮਦ ਸਾਨੂੰ ਦਿਖੀ ਆ। ਜੇ ਸੁੱਖ ਪੁਖਾ ਹੁੰਦਾ ਤੇ ਇਹਦੇ ਨਾਲੋਂ ਵੱਡੀ ਹੋਣੀ।
ਜੀ।
ਚੰਗੀ ਗੱਲ ਹੈ, ਚੰਗੇ ਸੰਕੇਤ ਹੈਗੇ ਸਾਡੇ ਵਾਸਤੇ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ।